ਆਓ ਜਾਣਦੇ ਹਾਂ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਕਿੰਨੇ ਪਿੰਡ ਹਨ। ਨੰਬਰ ਇੱਕ ਤੇ ਪਹਿਲਾ ਨੰਬਰ ਹੁਸ਼ਿਆਰਪੁਰ ਜ਼ਿਲ੍ਹਾ, ਚੌਦਾਂ ਸੌ ਚੌਂਤੀ ਪਿੰਡ ਆਉਂਦੇ ਹਨ। ਨੰਬਰ ਦੋ ਤੇ ਗੁਰਦਾਸਪੁਰ ਜ਼ਿਲ੍ਹਾ, ਬਾਰਾਂ ਸੌ ਇਕੱਤੀ ਪਿੰਡ ਆਉਂਦੇ ਹਨ। ਨੰਬਰ ਤਿੰਨ ਤੇ ਜਲੰਧਰ, ਨੌਂ ਸੌ ਸਤਵੰਜਾ ਪਿੰਡ। ਨੰਬਰ ਚਾਰ ਤੇ ਲੁਧਿਆਣਾ, ਨੌਂ ਸੌ ਅਠਾਰਾਂ ਪਿੰਡ। ਨੰਬਰ ਪੰਜ ਤੇ ਪਟਿਆਲਾ, ਨੌਂ ਸੌ ਪੰਦਰਾਂ ਪਿੰਡ। ਨੰਬਰ ਛੇ ਤੇ ਅੰਮ੍ਰਿਤਸਰ, ਸੱਤ ਸੌ ਚੁਹੱਤਰ ਪਿੰਡ। ਨੰਬਰ ਸੱਤ ਤੇ ਕਪੂਰਥਲਾ, ਸੱਤ ਸੌ ਚੁਰਾਸੀ ਪਿੰਡ। ਨੰਬਰ ਅੱਠ ਤੇ ਫਿਰੋਜ਼ਪੁਰ, ਪੰਜ ਸੌ ਪਚੱਤਰ ਪਿੰਡ। ਨੰਬਰ ਨੌਂ ਤੇ ਰੂਪਨਗਰ, ਛੇ ਸੌ ਉੱਨੀ ਪਿੰਡ। ਨੰਬਰ ਦਸ ਤੇ ਤਰਨਤਾਰਨ, ਚਾਰ ਸੌ ਤਰਾਨਵੇਂ ਪਿੰਡ ਆਉਂਦੇ ਹਨ। ਨੰਬਰ ਗਿਆਰਾਂ ਤੇ ਮਲੇਰਕੋਟਲਾ, ਇੱਕ ਸੌ ਬਾਨਵੇਂ ਪਿੰਡ। ਨੰਬਰ ਬਾਰਾਂ ਤੇ ਤਰਨਤਾਰਨ, ਚਾਰ ਸੌ ਤਰਾਨਵੇਂ ਪਿੰਡ ਆਉਂਦੇ ਹਨ। ਨੰਬਰ ਤੇਰਾਂ ਤੇ ਮਾਨਸਾ, ਦੋ ਸੌ ਚਾਲੀ ਪਿੰਡ। ਨੰਬਰ ਚੌਦਾਂ ਤੇ ਸ਼ਹੀਦ ਭਗਤ ਸਿੰਘ ਨਗਰ, ਚਾਰ ਸੌ ਬਹੱਤਰ ਪਿੰਡ। ਅੱਗੇ ਸੁਣੋ ਜੀ, ਨੰਬਰ ਪੰਦਰਾਂ ਤੇ ਬਰਨਾਲਾ, ਇੱਕ ਸੌ ਸੈਂਤੀ ਪਿੰਡ, ਥੋੜੇ ਪਿੰਡਾਂ ਦੇ। ਨੰਬਰ ਸੋਲਾਂ ਤੇ ਫਤਿਹਗੜ੍ਹ ਸਾਹਿਬ, ਚਾਰ ਸੌ ਅੜਤਾਲੀ ਪਿੰਡ। ਨੰਬਰ ਸਤਾਰਾਂ ਤੇ ਫਾਜ਼ਿਲਕਾ, ਚਾਰ ਸੌ ਤੇ ਸੈਂਤੀ ਪਿੰਡ। ਨੰਬਰ ਅਠਾਰਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚਾਰ ਸੌ ਸੋਲਾਂ ਪਿੰਡ। ਨੰਬਰ ਉੱਨੀ ਤੇ ਪਠਾਨਕੋਟ, ਮੇਰਾ ਆਪਣਾ ਸ਼ਹਿਰ, ਚਾਰ ਸੌ ਨੱਬੇ ਪਿੰਡ ਆਉਂਦੇ ਹਨ। ਨੰਬਰ ਵੀਹ ਤੇ ਮੋਗਾ, ਤਿੰਨ ਸੌ ਬੱਤੀ, ਸਭ ਤੋਂ ਥੱਲੇ ਪਿੱਛੇ। ਨੰਬਰ ਇੱਕੀ ਤੇ ਬਠਿੰਡਾ, ਦੋ ਸੌ ਤੇ ਸਤਾਈ, ਉਸ ਤੋਂ ਵੀ ਥੱਲੇ। ਨੰਬਰ ਬਾਈ ਤੇ ਮੁਕਤਸਰ ਸਾਹਿਬ, ਦੋ ਸੌ ਚੌਂਤੀ। ਨੰਬਰ ਤੇਈ ਤੇ ਫਰੀਦਕੋਟ, ਇੱਕ ਸੌ ਤਿਹੱਤਰ ਪਿੰਡ। ਤੇ ਨੰਬਰ ਚੌਵੀ ਤੇ, ਨੰਬਰ ਤੇਈ ਆ ਭਰਾ, ਚੌਵੀ ਕਿੱਥੋਂ ਆ? ਜੈ ਸ਼੍ਰੀ ਰਾਮ। ਕੁੱਲ ਪਿੰਡਾਂ ਦੀ ਗਿਣਤੀ ਹੈਗੀ ਆ ਬਾਰਾਂ ਹਜ਼ਾਰ ਨੌਂ ਸੌ ਅਠਾਹਠ। ਜਿਹਨੂੰ ਜਿਹਨੂੰ ਵੀਡੀਓ ਚੰਗੀ ਲੱਗੀ ਹੋਏ, ਮੇਰਾ ਭਰਾ ਨੂੰ ਸ਼ੇਅਰ ਲਾਈਕ ਦਬਾ ਕੇ ਕਰੋ ਤੇ ਪਿੰਡਾਂ ਨੂੰ ਕਿੰਨੇ।